ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਟਰਾਲੀਆਂ ਦਾ ਲੱਗ ਗਿਆ ਬਾਈ ਨੰਬਰ ਆਪਣੀਆਂ ਦਾ। ਟਰਾਲੀਆਂ ਧੋ ਰਹੇ ਆ। ਇਹਨੂੰ ਬੰਦਿਆਂ ਨੇ ਲਾਇਆ ਆਪਣੇ ਨੇ ਬਿੱਡ। ਛੱਡ ਕੇ ਆਵੇਂ ਬਾਈ ਟਰਾਲੀਆਂ ਜੀ ਜਿਸ ਕੀ ਨੇ ਆਈ ਵੀ, ਇੱਕ ਸੋਨੀ ਸਰਪੰਚ ਵਾਲੀ ਹੈ, ਇੱਕ ਸੁਖਚੈਨ ਵਾਲੀ ਹੈ। ਗਰੀਸ ਗਰੂਸ ਕਰਦਿਆ ਤਾਂ ਬਾਈ ਇਹਨਾਂ ਨੂੰ, ਸੁੱਕੀਆਂ ਚਲੀ ਵੀ ਦੀਆਂ, ਇਹਨਾਂ ਕਿਹੜਾ ਇੰਨੀ ਚਲਾਈ ਹੈ ਟਰਾਲੀਆਂ ਦੀ। ਹੋਰ ਭਾਈ ਸਾਹਿਬ ਆ ਜਾ। ਬਿੱਡ ਲੱਗ ਗਿਆ ਬਾਈ ਟਰਾਲੀ ਦਾ। ਇੱਕ ਇੱਕ ਪੈਪ ਰਹਿ ਗਿਆ ਉੱਪਰ ਵਾਲਾ ਰੱਖਣਾ, ਇੱਕ ਬਲੀ ਰਹਿ ਗਈ। ਸਤਨਾਮ ਛੱਡਿਆ ਵੀ ਇਹਨੂੰ ਟਰਾਲੀ ਨੂੰ, ਫਿਰ ਇਹਨਾਂ ਆਪਣੇ ਬੰਦੇ ਦੂਈ ਧੋ ਦੇਂਗੇ। ਸਵੇਰ ਕੇ ਲੱਗ ਰਹੇ ਆ ਬਾਈ, ਇੱਕ ਵੱਜ ਗਿਆ ਇਹਨਾਂ ਦੇ ਬਿੱਡ ਬਿੱਡ ਨਹੀਂ ਮਾਰੇ ਬੰਦਿਆਂ ਦੇ, ਲੱਗਿਆ ਹੀ ਵੀ ਨਿਬੜਿਆ। ਕਿਆ ਕਰ ਰਹੇ ਤੇ ਲੰਬੜ ਇੰਨਾ ਦਾ ਟਾਈਮ?
उससे पूछो भाई किसके से, मैं क्या
ਨਹੀਂ ਫੇਰ ਵੀ
मैं तो लगो रहा
ਸੁੱਖੇ ਨੂੰ ਪੁੱਛਾਂ ਮੈਂ ਵੀ ਕਿਆ ਚੱਕਰ ਹੈ। ਧੋ ਰਿਆ ਬਾਈ ਲੰਬੜਦਾਰ ਟਰਾਲੀ ਆਪਣੀ, ਐ ਚੰਗੀ ਤਰ੍ਹਾਂ ਧੋ ਦੇ ਲੰਬੜਦਾਰ। ਹਾਂ ਬਾਈ ਆ ਗਏ ਖੇਤ ਜੇ ਬੱਤ ਜਿਹੜਾ ਪਾਣੀ ਪੂਣੀ ਫੇਰਿਆ ਪਤਾ। ਕਣਕ ਖਾਸੀ ਗਿਰ ਗਈ, ਤਕਰੀਬਨ ਆਪਣੀ ਚਾਲੀ ਕੁ ਕਿੱਲੇ ਗਿਰ ਗਏ। ਸਨੌਲੀਆਂ ਆਪਾਂ ਨੇ ਗੇੜਾ ਨਹੀਂ ਮਾਰਿਆ, ਕਿਆ ਬਣਿਆ। ਇੱਧਰ ਬਾਈ ਤਾਏ ਉਹਨੇ ਵੱਢ ਰਹੇ ਆ ਕੱਖ, ਸੁੱਖਾ ਤੇ ਤਾਇਆ। ਸੁੱਖਾ ਵੀ ਮਾਰਾ ਅੱਧਾ ਝੱਲਾ ਹੋ ਗਿਆ, ਪਤਾ ਨਹੀਂ ਕਿਆ ਹੋ ਗਿਆ ਇਹਨੂੰ, ਸਮਝੋ ਨਹੀਂ ਲੱਗਦੀ ਬਾਤ, ਕਹਾਂ ਕੁਛ ਹੈ ਕਰਾ ਕੁਛ ਹੈ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ? ਨਵੀਂ ਤਾਜੀ ਸੁਣਾ ਕੋਈ। ਦਿਮਾਗ ਦਮੂਗ ਕਿੱਥੇ ਚਲੇ ਗਿਆ ਆਪਣਾ ਅੱਜ? ਕਿਆ ਹੋ ਗਿਆ? ਤਾਇਆ ਵੀ ਵੱਢ ਰਿਹਾ ਬਾਈ ਕੱਖ। ਹੋਰ ਤਾਇਆ?
हाँ ठीक है।
ਤਕੜਾ?
हाँ ठीक है, ठीक है, ਵਧੀਆ, ਸ਼ੁਕਰ ਹੈ।
ਕਿਰਪਾ ਮਾਲਕ ਕੀ।
ਕਿਰਪਾ ਮਾਲਕ ਦੀ, ਜੇ ਤਕੜੇ ਤੇ ਆ ਗਏ ਉਰੇ।
ਕੰਮ ਕਾਰ ਬਾਈ ਆਪਣਾ ਲੋਟ ਹੈ ਬੈਨ। ਗੰਨਾ ਆਪਣਾ ਵੱਢ ਗਿਆ, ਗੰਨਾ ਬਿਜਾਈ ਵੀ ਹੋ ਗਈ, ਪੱਤੀ ਵੀ ਫੁੱਲ ਗਈ, ਕਣਕ ਮਾ ਪਾਣੀ ਵੀ ਲੱਗ ਗਿਆ। ਤਕਰੀਬਨ ਬਾਰਾਂ ਤੇਰਾਂ ਕਿੱਲੇ ਰਹਿ ਰਹੇ ਆ ਬਾਈ, ਆਪਾਂ ਲਾ ਲੇਂਗੇ ਅੱਜ ਨੇ। ਟਰਾਲੀਆਂ ਧੋ ਸਮਾਰ ਕੇ ਛੱਡ ਆਵਾਂਗੇ ਦੋਏ। ਅੱਜ ਲਿਆਣੀਆਂ ਬਾਈ ਆਪਾਂ ਨੂੰ ਟਰੈਕਟਰਾਂ ਦੀ ਲਾਈਟਾਂ, ਹੋਰ ਆਰ ਸ਼ਿੰਗਾਰ, ਸੀਟਾਂ ਦੇ ਕਵਰ ਕੂਵਰ ਲਾਵਾਂਗੇ ਆਪਾਂ ਦਸ ਕੁ ਹਜ਼ਾਰ ਰੁਪਏ ਟਰੈਕਟਰਾਂ ਪਰ। ਕੱਲ੍ਹ ਨੂੰ ਬਾਈ ਬੰਦਾ ਆਵੇ ਆਪਣਾ ਲਾਈਟਾਂ ਲੂਟਾਂ ਕਰਨ। ਚਲਾਂ ਬਾਈ ਆਪਾਂ, ਜਤਿੰਦਰ ਆ ਰਿਹਾ, ਇੱਕ ਦੋ ਹੋਰ ਕੰਮ ਆ, ਉਹ ਸਾਰੇ ਕਰਕੇ ਆਉਣੇ ਆ। ਧੋਈ ਗਈ ਬਾਈ ਟਰਾਲੀ ਉਹ ਇੱਕ, ਕੱਪੜਾ ਲੱਗੇ ਆ ਮਾਰਨ ਬੰਦੇ ਆਪਣੇ। ਟਰੈਕਟਰ ਪਰ ਵੀ ਮਾਰਿਆ ਪਾਣੀ। ਗੱਡੀ ਪਹੁੰਚ ਗਈ ਆਪਣੀ, ਆਪਾਂ ਚਲਾਂ। ਜੋ ਟਰਾਲੀ ਧੋ ਕੇ ਪਹੁੰਚਾਵਾਂਗੇ। ਰੱਸਾ ਇੱਕਾ ਵੀ ਖੋਲ ਕੇ ਚਬੱਚੇ ਮਾ ਡੋਬ ਦਿਓ ਰੱਸੇ ਬਾਈ, ਚਬੱਚੇ ਮਾ ਡੋਬ ਦੇ, ਰਸ ਰੂਸ ਨਿਕਲ ਜੇਗਾ, ਫਿਰ ਪਹੁੰਚਾ ਦੇਂਗੇ ਨੇ। ਦੋਵੇਂ ਰੱਸੇ ਮੰਗਮੇ ਆ। ਸਤਨਾਮ ਨੂੰ ਲੈ ਜੀ ਗੈਲ, ਉਹਨੂੰ ਪਤਾ ਠੀਕ ਹੈ।
ਨੰਬਰਦਾਰ ਐਨ ਬਣਾ ਦਿਓ, ਕੰਮ ਕਾਰ ਸਾਰਾ ਓਕੇ ਕਰ ਦਿਓ। ਸਰਹੰਦ ਪਹੁੰਚ ਗਏ ਬਾਈ, ਬੰਦਾ ਮਿਲ ਗਿਆ ਆਪਣਾ ਜਿਹੜਾ ਟਰਾਲੀਆਂ ਖਾਲੀ ਕਰਾਵਾ ਮੁੰਡਾ। ਇਹਨੂੰ ਪਰਚੀ ਪੁਰਚੀ ਦੱਸਣੀ ਹੈ, ਜਾ ਕੇ ਟਰਾਲੀ ਕਰਾਵੇ ਆ ਖਾਲੀ ਆਪਣੀ ਸਪੈਸ਼ਲ ਐਡੀਸ਼ਨ ਵਾਲੀ। ਹੋਰ ਰਾਣਿਆ ਕੀ ਹਾਲ ਏ?
ਵਧੀਆ ਜੀ, ਵਧੀਆ ਜੀ, ਐਨ ਵਧੀਆ ਜੀ, ਵਧੀਆ।
ਹੋਰ ਠੀਕ ਹੈ? ਹੋਰ ਫਿਰ ਨਵੀਂ ਤਾਜੀ?
ਬਸ ਵੀਰੇ ਅੱਜ ਆ ਰਹੇ ਬੰਦੇ ਨੂੰ ਕਰਨ ਲਈ ਆਪਾਂ।
ਜਾ ਕੇ ਆਪਣੀ ਖਾਲੀ ਕਰਾਵੇਂਗਾ।
ਹਾਂ ਹਾਂ।
ਸਰਹੰਦ ਪਹੁੰਚੇ ਆ ਬਾਈ ਆਪਾਂ, ਲਾਈਟਾਂ ਲੈਣੀਆਂ ਟਰੈਕਟਰਾਂ ਦੀਆਂ, ਲਾਈਟਾਂ ਲੂਟਾਂ ਲੈਣੀਆਂ, ਹੋਰ ਸਮਾਨ ਲੈਣੇ ਆ। ਬਾਈ ਨੂੰ ਸਮਝਾ ਰਿਹਾ ਪਰਚੀ ਪੁਰਚੀ ਕਿਸਕੇ ਨਾਮ ਕੀ ਹੈ, ਕਿਆ ਸਿਸਟਮ ਹੈ। ਥੋੜ੍ਹੇ ਜਿਹੇ ਵੇਟ ਲੈਣੇ ਆ, ਜੇ ਵੇਟ ਵੀ ਮਿਲ ਗਏ। ਪਹੁੰਚ ਗਏ ਬਾਈ ਆਪਾਂ ਲਾਈਟਾਂ ਵਾਲਿਆਂ ਪਾ, ਕੋਹਲੀ ਵਾਲਿਆਂ ਪਾ। ਬਾਈ ਪਹਿਲਾਂ ਪਰਾਂ ਦੀ ਦੁਕਾਨ ਥੋੜ੍ਹੀ, ਹੁਣ ਇੱਧਰ ਚੇਂਜ ਹੋ ਗਏ, ਇੱਧਰ ਆ ਗਈ, ਨਵੀਂ ਸ਼ੌਪ ਬਣਾਈ ਹੈ। ਜਦ ਮਰਜ਼ੀ ਆ ਜਾਓ, ਉਰੇ ਲਿਖਿਆ ਵਾ ਹੋਆ ਬਾਈ, ਇਸ ਦੁਕਾਨ 'ਤੇ ਕੰਮ ਕਰਨ ਲਈ ਮੁੰਡੇ ਦੀ ਲੋੜ ਹੈ। ਆਪਣੇ ਮੁੰਡੇ ਬਾਹਰ ਨੂੰ ਜਾ ਰਹੇ, ਉਰੇ ਲੋੜ ਹੈ ਕੰਮ ਵਾਸਤੇ। ਦੇਖ ਲੈ ਵੀਰ ਕਿਆ ਬੋਲ ਰਿਹਾ। ਨਿਕਲ ਗਿਆ ਬਾਈ ਸਮਾਨ ਆਪਣਾ, ਹੋਰਨ ਨਿਕਲ ਗਏ ਚਾਰ ਜੋੜੇ, ਤਿੰਨ ਟਰੈਕਟਰਾਂ ਦੇ, ਇੱਕ ਗੱਡੀ ਆਪਣੀ ਆ। ਪਿਛਲੀਆਂ ਲਾਈਟਾਂ ਇਹ ਜੌਂਡੀਅਰ ਕੀ ਹੈ, ਇਹ ਆਪਣਾ ਸਵਰਾਜ ਨੂੰ ਹੈ ਪਿਛਲੀ ਲਾਈਟ, ਇਹ ਹੋਲੈਂਡ ਨੂੰ ਹੈ। ਜਿਸ ਤਰ੍ਹਾਂ ਆਪਣੇ ਦੂਈਆਂ ਲਾਈਟਾਂ ਤਿੰਨ ਲੱਗੀ ਵੀਆਂ, ਇੱਕ ਇੱਕ ਲੱਗੀ ਵੀ, ਇੱਕ ਦੂਏ ਪਾਸੇ ਲਾਵਾਂਗੇ ਆਪਾਂ ਉਹ ਸੱਜੇ ਮਗਰਾਟ ਪਰ। ਨਹੀਂ ਆਪਣੀ ਦੋ ਜੌਂਡੀਅਰ ਕੀ ਲਾਈਟਾਂ ਆ ਗਈਆਂ ਮੂਹਰੇ ਵੇਟ ਪਰ ਲੱਗੀਆਂ, ਦੋ ਹੋਲੈਂਡ ਨੂੰ ਲੱਗੀਆਂ, ਅੱਠ ਸੌ ਪਚਵੰਜਾ ਨੂੰ ਲੱਗੀ ਵੀਆਂ ਬਾਈ ਲਾਈਟਾਂ, ਨਹੀਂ ਟਿਊਬਾਂ ਹੈਗੀਆਂ। ਬਾਕੀ ਨਿਕਲ ਗਿਆ ਸਮਾਨ ਆਪਣਾ, ਬਿੱਲ ਬਣੇਗਾ ਵੀ ਦੇਖੋ ਕਿੰਨਾ ਬਣਾ। ਅਸੈਸਰੀ ਬਹੁਤ ਹੈ ਬਾਈ। ਆ ਗਏ ਤੇ ਬਾਈ ਲਾਈਟਾਂ ਲੂਟਾਂ ਕੰਮ ਨਿਬੇੜ ਗਏ ਆਪਾਂ, ਲਾਈਟਾਂ ਲੂਟਾਂ ਲਿਆਏ ਤੇ ਲੋਕ ਟਾਈਲਾਂ ਦੇਖਦੇ ਫਿਰਾਂ ਸਵੇਰ ਕੇ, ਕਈ ਫੈਕਟਰੀਆਂ ਮੈਂ ਜਾ ਆਏ।
ਮੈਂ ਸਜਾਦ ਸਹਿਜਾਦ ਸਹਿਜਾਦ ਬਰਾੜਾ।
ਸਜਾਦਪੁਰ ਪਹੁੰਚੇ ਆਪਾਂ, ਸ਼ਹਿਜ਼ਾਦਪੁਰ। ਕੁਆਲਿਟੀ ਚੈੱਕ ਕਰੋ ਬਾਈ। ਜੋ ਬਾਈ ਥੱਲੇ ਜੇ ਡਿਜ਼ਾਈਨ ਬਣਾਉਣਾ ਆਪਣਾ, ਡਿਜ਼ਾਈਨ ਵੀ ਬਣ ਜਾਏਗਾ।
ਕੰਧਾਂ ਵਾਲੀਆਂ ਵੀ ਜਿਹੜੀਆਂ ਕੰਧਾਂ ਹੋ ਜਾਣਾ ਬਾਈ, ਇਹ ਕੰਧਾਂ ਉਸੀ ਹੋਈ ਵੀ ਪੂਰੀ ਬਣੀ।
ਜੋ ਬਾਈ ਆਪਣਾ ਜੇ ਆਪਾਂ ਨੇ ਮਕਾਨ ਮਾ ਵਰਤਣੀ ਹੈ ਚਣਾਈ ਵਾਸਤੇ, ਕਰੋ ਚੈੱਕ।
ਇੱਕ ਬੜੇ ਬਾਕਸ ਵਾਲੀ ਵੀ ਹੈ ਨਾ?
ਨੇ ਬਲੌਕ ਹੈ।
ਨਹੀਂ, ਬੜੇ ਹੈ। ਇਹ ਵੀ ਕੰਧ ਵਾਸਤੇ ਹੈ।
ਜੋ ਬਲੌਕ ਹੈ।
ਸਤਿ ਸ੍ਰੀ ਅਕਾਲ ਜੀ।
ਜੋ ਵੀ ਬਲੌਕ ਹੈ ਬਾਈ। ਇਹ ਕਿਆ ਚੀਜ਼ ਹੈ ਜੀ?
ਇਹਦਾ ਵੀ ਥਾਵਲੇ ਦੀ ਸ਼ੇਪ ਬਣਾਈ ਥਾਵਲੇ।
ਉੱਪਰ ਰੱਖਣ ਨੂੰ ਥਾਮਲੇ ਦੇ।
ਇਹ ਵੀ ਆਪਣੀ ਕੰਧਾਂ ਕਰਨੀਆਂ ਹੁਣ। ਫਿਰ ਆਪਾਂ ਨੂੰ ਨਾ ਆਪਣਾ ਪੰਜ ਹਜ਼ਾਰ ਅਠਤਾਲੀ ਸੌ ਫੁੱਟ।
ਜਤਿੰਦਰ, ਇਹ ਲਪਾਈ ਵੀ ਕਰਕੇ ਦਿਖਾਈ ਵੀ ਫਿਰ ਦੇਖ। ਹਾਂ, ਇਹ ਦੇਖ ਕਿੰਨੀ ਸੋਹਣੀ।
ਇਹਦਾ ਬਣਿਆ ਇੱਧਰ ਵਾਲਾ।
ਇਹ ਬਣਿਆ ਬਾਬਾ ਜੀ।
ਆਹ।
ਤੇੜ ਕਾਹਦੀ ਹੈਗੀ?
ਉਹ ਜੁਆਇੰਟ ਹੋਇਆ ਵਾ ਪਹਿਲਾਂ ਇੱਧਰ, ਇੱਧਰ ਸੀਗੇ ਕਮਰੇ ਆਪਣੇ ਪਹਿਲਾਂ ਇੱਧਰ ਵਾਲੇ।
ਪੈਂਤੀ ਸੌ
ਬਣ ਗਿਆ ਬਾਈ ਸੌਦਾ ਆਪਣਾ ਲੋਕ ਟੈਲਾਂ ਦਾ।
ਦੋ ਟਰਾਲੀਆਂ ਹੋਈਆਂ ਇਕੱਠੀਆਂ।
ਸੋਲਾਂ ਹਜ਼ਾਰ ਇੰਟ ਲੈ ਲਈ ਆਪਾਂ ਨੇ, ਪੇਮੈਂਟ ਦੇ ਦੀ ਬਾਈ ਨੂੰ ਲੱਖ ਰੁਪਈਆ। ਹੋਰ ਬਾਈ ਠੀਕ ਠਾਕ ਹੈ?
ਬੜੀ ਵੀਡੀਓ ਬਣਾਏ ਬਾਈ।
ਪਹੁੰਚ ਕਰਾਂਗੇ ਬਾਈ ਨੇ ਆਪਣੇ ਵਾ।
ਉਸ ਬੇਸ ਹੋ ਜਾ ਬੈਠੇ ਠੀਕ।
ਪਿੰਦਾ ਸੇਠ ਬੈਠੇ ਆ। ਪੇਮੈਂਟ ਆਪਾਂ ਵੱਧ ਲੈ ਗਏ ਤੇ ਬਾਈ ਲੱਖ ਦੇ ਦਿਆ, ਬਾਕੀ ਤਲਵਿੰਦਰ ਵੀਰ ਆਪੇ ਗੱਲ ਕਰ ਲੇਗਾ। ਪਹੁੰਚ ਜੇਗੀ ਆਪਣੇ ਪਾ।
ਹੁੰਦਲ ਹੈ ਨਾ ਆਪਣਾ? ਹੁੰਦਲ ਇੰਟਰਪ੍ਰਾਈਜ਼ ਦੇ ਨਾਮ ਪਰ ਹੈ ਬਾਈ ਵੀ। ਤੇ ਬਾਬਾ ਗੰਡੂ ਵਾਲੇ ਅਹ, ਜਿਹੜਾ ਗੁਰਦੁਆਰਾ ਸਾਹਿਬ ਹੈ ਆਪਣਾ
ਗੁਰਦੁਆਰਾ।
ਲਪੇੜਾ ਮੋੜ ਲੱਗ ਜਾਂਦਾ।
ਲਾਂਡਰਾਂ ਦੇ ਫਤਿਹਗੜ੍ਹ ਸਾਹਿਬ ਵਾਲੇ ਰੋਡ ਪਰ ਅਹ, ਬਾਬੇ ਗੱਡੂ ਵਾਲੇ ਦਾ ਗੁਰਦੁਆਰਾ ਬਾਬਾ ਜੀ ਦਾ, ਲਪੇੜਾ ਰੋਡ, ਉਸ ਤੇ ਆ ਕੇ ਉਰੇ ਬਾਈ
ਕਿਉਂਕਿ ਬੈਕ ਸਾਈਡ ਹੈ ਬਾਈ। ਕਿਸੇ ਨੂੰ ਬਾਈ ਟਾਈਲਾਂ ਚਾਹੀਦੇ ਹੋਣ, ਆ ਕੇ ਤਲਵਿੰਦਰ ਬਾਈ ਦਾ ਨਾਮ ਲੈ ਦਿਓ, ਓਕੇ ਦੀ ਰਿਪੋਰਟ ਹੈ। ਆ ਗਏ ਬਾਈ ਘਰਾਂ ਆਪਾਂ, ਲਿਆਏ ਦੇ ਲਾਈਟਾਂ, ਹਾਰਨ, ਹੋਰ ਸਾਰਾ ਸਮਾਨ ਲਿਆਏ ਦੇ। ਟਰੈਕਟਰ ਗਰੀਜ ਨਾਲ ਲਾਈਟਾਂ ਲਿਆਏ ਦੇ ਪਿਛਲੀਆਂ, ਤਿੰਨ ਟਰੈਕਟਰਾਂ ਦਾ ਸਮਾਨ ਲਿਆਏ। ਵੇਟ ਰਹਿ ਗਏ ਬਾਈ, ਵੇਟ ਲਿਆਵਾਂਗੇ ਕੱਲ੍ਹ ਨੂੰ ਪਟਿਆਲੇ ਤੇ ਜਾ ਕੇ ਆਪਾਂ। ਲੌਕ ਇੱਟਾਂ ਵੀ ਲਿਆਏ ਬਾਈ ਆਪਣੀਆਂ। ਮਿਲਾਂ ਬਾਈ, ਦਸ ਵੱਜ ਗਏ ਰਾਤ ਕੇ, ਅਗਲੇ ਬਲੌਗ ਨਾਲ। ਧੰਨਵਾਦ ਵੀਡੀਓ ਦੇਖਣ ਲਈ। ਸੁੱਖਾ ਦੇਖੋ ਕਿਸ ਤਰ੍ਹਾਂ ਨੀਂਦ ਮੈਂ ਕਮਲਾ ਰਿਹਾ।